ਹੋ ਮੈਂ ਧੀ ਹਾਂ ਬਾਬਾ, ਜਿਨ੍ਹਾਂ ਲਿਖਿਆ ਸੀ ਸਭੀ, ਉਹਦੀ ਕਲਮ ਦਾ ਖੱਟਿਆ, ਤਾਂ ਹੀ ਸਿਫਤਾਂ ਕਰੇ। ਮੈਂ ਫੈਨ ਹਾਂ ਐਸੀ ਸੋਚ ਦੀ, ਫੈਨ ਹਾਂ ਐਸੀ ਸੋਚ ਦੀ, ਲੈ ਗਏ ਸਾਡੇ ਲਈ ਬਲੀਦਾਨ।
ਪ੍ਰਭ ਪੂਰਨ ਕਾਮ, ਤੂੰ ਜਾਣਤ, ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਤੂੰ ਜਾਣਤ
ਮੈਂ ਕਿਛ ਨਹੀਂ, ਭਵ ਖੰਡਨ ਰਾਮ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਸਗਲ ਜੀ ਸਰਨਾਗਤੀ, ਸਗਲ ਜੀ ਸਰਨਾਗਤੀ, ਪ੍ਰਭ ਪੂਰਨ ਕਾਮ। ਤੂੰ ਜਾਣਤ, ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਤੂੰ ਜਾਣਤ
ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਜੋ ਤੇਰੀ ਸਰਨਾਗਤਾ ਤਿਨ ਊਚ ਨੀਚ ਹੈ, ਊਚ ਨੀਚ ਤੁਮ ਤੇ ਤਰੈ ਆਲ ਸੰਸਾਰ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਕੈਸਾ ਤੂੰ ਕਿਆ ਉਪਮਾ ਦੀਜੈ, ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ। ਕੰਤ ਨਾ ਕੇ ਪਾਸ। ਬਹੁਤ ਤਰ੍ਹਾਂ ਤਰ੍ਹਾਂ ਦੇ ਇਵੈਂਟ ਕਰਾਉਂਦੇ ਨੇ। ਪਤਾ ਨਹੀਂ ਕਰਕੇ ਚਲੇ ਗਏ ਮਹਾਰਾਜ ਜੀ ਦੇ ਚਰਨਾਂ ਵਿੱਚ ਬੈਠ ਕੇ, ਉਸ ਦੇ ਨਾਲ ਹੀ ਸਾਡਾ ਜੀਵਨ। ਇੱਕ ਘੜੀ ਸਿਮਰਨ
ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਧੰਨ ਧੰਨ ਬਾਬਾ ਪਿੱਪਲ ਦਾਸ, ਗੁਰੂ ਸਰਵਣ ਦਾਸ, ਹਰੀਦਾਸ ਗੁਰ ਜੋਏ। ਸੋ ਹਮਰੀ ਰੱਖਿਆ ਕਰੇ, ਬਿਘਨ ਨਾ ਲਾਗੈ ਕੋਇ। ਧੰਨ ਧੰਨ ਸਤਿਗੁਰੂ ਗਰੀਬਦਾਸ, ਵੰਦੋ ਨਿਤ ਸੁਭਾਸ਼ਾ। ਚਰਨ ਕਮਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਲਤਾ ਜਨਮ ਕੁਭਾਤੀ। ਰਾਮ ਗੋਸਈਆ ਜੀ ਕੈ ਜੀਵਣਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੇਰੀ ਹਰੋ ਬਿਪਤ ਜਨ ਕਰੋ ਸੁਭਾਈ, ਚਰਨ ਨਾ ਛਾਡੂੰ ਸ਼ਰੀਰ ਕਲ ਜਾਈ। ਕਹੋ ਰਵਿਦਾਸ ਪਰਹੋ ਤੇਰੀ ਸਾਂਭਾ, ਵੇਗ ਬਿਲੋਚਨ ਕਰਨਾ ਬਿਲੰਬਾ।
ਸਾਧ ਸੰਗਤ ਜੀਓ, ਅਸੀਂ ਧੰਨਵਾਦੀ ਹਾਂ ਰਵਿਦਾਸੀਆ ਧਰਮ ਪ੍ਰਚਾਰ ਕਮੇਟੀ ਬਲਾਕ ਆਦਮਪੁਰ ਜਲੰਧਰ ਤੇ ਸ਼੍ਰੀ ਗੁਰੂ ਰਵਿਦਾਸ ਜੀ ਵੈਲਫੇਅਰ ਸੁਸਾਇਟੀ ਰਜਿਸਟਰਡ ਪੰਜਾਬ ਬਲਾਕ ਆਦਮਪੁਰ, ਉਹਨਾਂ ਦੇ ਅਸੀਂ ਬੜੇ ਧੰਨਵਾਦੀ ਹਾਂ, ਇਲਾਕੇ ਦੀਆਂ ਸੰਗਤਾਂ ਦੇ, ਜਿਨ੍ਹਾਂ ਨੇ ਅੱਜ 14ਵੇਂ ਮਹਾਨ ਸੰਤ ਸੰਮੇਲਨ ਦੇ ਵਿੱਚ ਸੰਤ ਮਹਾਰਾਜ ਜੀ, ਸੰਤ ਨਿਰੰਜਨ ਦਾਸ ਮਹਾਰਾਜ ਜੀ ਨੂੰ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ। ਅਸੀਂ ਸਾਰੀਆਂ ਸੰਗਤਾਂ ਦੇ ਬੜੇ ਧੰਨਵਾਦੀ ਹਾਂ। ਸਾਧ ਸੰਗਤ ਜੀ, ਡੇਰਾ ਬਾਬਾ ਫੂਲਨਾਥ ਜੀ ਨਾਨਕ ਨਗਰੀ ਜੀਟੀ ਰੋਡ ਤੋਂ ਚਹੇੜੂ ਤੋਂ ਸੇਵਾਦਾਰ ਪਹੁੰਚੇ ਆ। ਸੰਤ ਕ੍ਰਿਸ਼ਨਨਾਥ ਮਹਾਰਾਜ ਜੀ ਬਾਹਰ ਗਏ ਹੋਏ ਨੇ, ਉਹਨਾਂ ਦੇ ਥਾਂ ਤੇ ਸੰਗਤਾਂ ਨੂੰ ਵਧਾਈਆਂ ਦੇਣ ਲਈ ਪ੍ਰਬੰਧਕ ਕਮੇਟੀ ਇੱਥੇ ਪਧਾਰੀ ਹੋਈ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰੀ ਪ੍ਰਬੰਧਕ ਕਮੇਟੀ ਨੂੰ, ਰਵਿਦਾਸੀਆ ਧਰਮ ਪ੍ਰਚਾਰ ਕਮੇਟੀ ਤੇ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਰਜਿਸਟਰ ਪੰਜਾਬ, ਦੋਨਾਂ ਸਭਾਵਾਂ ਨੂੰ ਬੇਨਤੀ ਹੈ ਕਿ ਮਹਾਰਾਜ ਜੀ ਦੇ ਕੋਲ ਪਹੁੰਚਣ। ਜੋ ਸੰਗਤਾਂ ਨੇ ਮੱਥਾ ਟੇਕਿਆ ਹੈ, ਉਹ ਜਿਹੜੀ ਸਾਰੀ ਮਾਇਆ ਮਹਾਰਾਜ ਜੀ ਉਹ ਸੰਗਤਾਂ ਨੂੰ ਖੁਸ਼ ਹੋ ਕਰਕੇ ਉਹ ਪ੍ਰਦਾਨ ਕਰ ਰਹੇ ਨੇ, ਤਾਂ ਕਿ ਅੱਗੇ ਤੋਂ ਹੋਰ ਵਧੀਆ ਸੰਗਤਾਂ ਦੀ ਸੇਵਾ ਕਰਨ। ਸੰਗਤਾਂ ਨੂੰ ਆਪਾਂ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ ਕਿ ਮਹਾਰਾਜ ਜੀ ਪਾਸੋਂ ਮਾਇਆ ਪ੍ਰਾਪਤ ਕਰਨ। ਆਓ ਸਰਵਣ ਕਰੀਏ ਸੰਤ ਸਤਨਾਮ ਸਿੰਘ ਜੀ ਚਿਮਟੇ ਵਾਲੇ ਦੇ ਵਿੱਚ।
ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ
ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਹੈ।
ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਹੈ। ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਹੈ।
ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਹੈ। ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਹੈ।
ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਹੈ। ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਹੈ।
ਤੇਰਾ ਦਰ ਐਸਾ ਐਸਾ ਹੈ, ਤੇਰਾ ਦਰ ਐਸਾ ਐਸਾ ਹੈ।
ਤੇਰਾ ਦਰ ਐਸਾ ਐਸਾ ਹੈ, ਤੇਰਾ ਦਰ ਐਸਾ ਐਸਾ ਹੈ।
ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਹੈ। ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਹੈ।
ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਹੈ। ਮਿਲਦਾ ਮਾਣ ਨਿਮਾਣਿਆਂ ਨੂੰ ਤੇਰਾ ਦਰ ਐਸਾ ਐਸਾ ਹੈ।
ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ। ਅਵਰ ਨਾ ਸੂਝੈ ਦੂਜੀ ਠਾਹਰ, ਆਪ ਪਰਿਓ ਤਉ ਵਾਰੀ। ਲੇਖਾ ਛੋਡ ਅਲੇਖੈ ਛੂਟੈ, ਹਮ ਨਿਰਗੁਣ ਲਇਓ ਉਬਾਰੀ। ਸਤਿਗੁਰ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਕੇ ਆਭਾਰੀ। ਗੁਰੂ ਪਿਆਰੋ, ਜਗਤ ਗੁਰੂ ਸਤਿਗੁਰ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰੀਏ। ਮੇਹਰਾਂ ਦਿਆ ਸਾਈਆਂ ਮਿਹਰ ਕਰੀਂ, ਮੇਹਰਾਂ ਦਿਆ ਸਾਈਆਂ ਮਿਹਰ ਕਰੀਂ।
ਮੇਹਰਾਂ ਦਿਆ ਸਾਈਆਂ ਮਿਹਰ ਕਰੀਂ, ਮੇਹਰਾਂ ਦਿਆ ਸਾਈਆਂ ਮਿਹਰ ਕਰੀਂ।
ਮੇਹਰਾਂ ਦਿਆ ਸਾਈਆਂ ਮਿਹਰ ਕਰੀਂ, ਮੇਹਰਾਂ ਦਿਆ ਸਾਈਆਂ ਮਿਹਰ ਕਰੀਂ।
ਮੇਹਰਾਂ ਦਿਆ ਸਾਈਆਂ ਮਿਹਰ ਕਰੀਂ, ਮੇਹਰਾਂ ਦਿਆ ਸਾਈਆਂ ਮਿਹਰ ਕਰੀਂ।
ਅਸੀਂ ਤੇਰੀ ਮਿਹਰ ਨਾਲ ਤਰਨਾ ਜੀ, ਅਸੀਂ ਤੇਰੀ ਮਿਹਰ ਨਾਲ ਤਰਨਾ।
ਆ ਕੇ ਸਾਈਆਂ ਮਿਹਰ ਕਰੀਂ।
ਤਲੀਆਂ ਹਵਾਵਾਂ ਵਾਲਾ ਜੀ, ਠੰਡਾ ਤੇਰਾ ਨਾਮ ਰਾਂਝਿਆ।
ਹਾਂਜੀ ਪ੍ਰਧਾਨ ਜੀ, ਅੱਜ 14ਵਾਂ ਮਹਾਨ
ਜੈ ਗੁਰਦੇਵ, ਧੰਨ ਗੁਰਦੇਵ। ਇਹ 14ਵਾਂ ਮਹਾਨ ਸੰਤ ਸੰਮੇਲਨ ਡੇਰਾ 108 ਸੰਤ ਸਰਬੰਦਾ ਮਹਾਰਾਜ ਦੀ ਰਹਿਨੁਮਾਈ ਹੇਠ ਹੋਇਆ, ਜਿਨ੍ਹਾਂ ਨੇ 108 ਸੰਤ ਨਿਰੰਜਨ ਮਹਾਰਾਜ ਸਰਪ੍ਰਸਤੀ ਹੇਠ ਹੋਇਆ। ਜਿਹੜੀਆਂ ਵੀ ਸੰਗਤਾਂ ਦੂਰ ਦੁਰਾਡੇ ਤੋਂ ਆਈਆਂ ਜਾਂ ਮਹਾਂਪੁਰਸ਼ ਆਏ, ਉਹਨਾਂ ਦਾ ਕਮੇਟੀ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ, ਜੀ ਆਇਆਂ ਕਹਿੰਦੇ ਹਾਂ। ਦੁਬਾਰਾ ਫਿਰ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਵੀ ਸੰਗਤਾਂ ਦੂਰ ਦੁਰਾਡੇ ਤੋਂ ਆਈਆਂ ਆ, ਉਹਨਾਂ ਦਾ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ।
ਕਿਹੜੇ ਕਿਹੜੇ ਸੰਤ ਮਹਾਂਪੁਰਸ਼ ਪਹੁੰਚੇ ਆ ਜੀ ਸਮਾਗਮ ਦੇ?
ਸਾਡੇ ਮਹਾਂਪੁਰਸ਼ ਜੀ ਸਾਡੇ ਹਰੇਕ ਡੇਰਿਆਂ ਤੋਂ ਆਏ ਆ ਜੀ। ਪਹਿਲਾ ਡੇਰਾ ਬੱਲਾਂ ਤੋਂ ਆਏ ਜੀ, ਸੱਚਖੰਡ ਬੱਲਾਂ ਤੋਂ ਗੱਦੀ ਤੇ ਬਿਰਾਜਮਾਨ ਸੰਤ ਨਿਰੰਜਨ ਦਾਸ ਮਹਾਰਾਜ ਜੀ ਆਏ ਆ। ਉਹਨਾਂ ਤੋਂ ਬਾਅਦ ਸੰਤ ਸੁਰਿੰਦਰ ਦਾ ਕਠਾਲ ਮਹਾਰਾਜ ਦੇ ਨਵਾਜ਼ ਸੰਤ ਪ੍ਰਦੀਪ ਦਾਸ ਕਠਾਰ ਵਾਲੇ ਆਏ ਆ। ਸੰਤ ਕ੍ਰਿਸ਼ਨ ਦਾਸ ਝੇੜੂ ਵਾਲਿਆਂ ਦੇ ਵੀ ਸੇਵਾਦਾਰ ਆਏ ਆ। ਸੰਤ ਈਸਪੁਰ ਵਾਲਿਆਂ ਦੇ ਵੀ ਆਏ ਆ। 108 ਸੰਤ ਸੰਗਤਪੁਰ ਢੱਡਿਆਂ ਵਾਲਿਆਂ ਦੇ ਵੀ ਆਏ ਆ। ਸੰਤ ਪ੍ਰੀਤਮ ਦਾਸ ਜੀ ਵੀ ਆਏ ਆ। ਸਾਡੇ ਲੁਧਿਆਣੇ ਤੋਂ ਵੀ ਮਹਾਂਪੁਰਸ਼ ਆਏ ਆ, ਹੋਰ ਜਲੰਧਰ ਤੇ ਹੋਰ ਵੀ ਕਾਫੀ ਮਹਾਂਪੁਰਸ਼ ਆਏ ਸਨ। ਇਹ ਸਾਰੇ ਮਹਾਂਪੁਰਸ਼ਾਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਕਮੇਟੀ ਦਾ ਧੰਨਵਾਦ ਜੀ।
ਕਿਹੜੇ ਕਿਹੜੇ ਕਲਾਕਾਰ ਜਿਹੜੇ ਅੱਜ ਇਸ ਸਮਾਗਮ ਦੇ ਵਿੱਚ ਪਹੁੰਚੇ ਆ?
ਕਲਾਕਾਰ ਸਾਡੇ ਗਿੰਨੀ ਮਾਹੀ ਗਾਇਕਰ ਉਹ ਆਏ ਆ, ਸਤਨਾਮ ਸਿੰਘ ਜੀ ਚਮਟਿਆਂ ਵਾਲੇ, ਹੋਰ ਸਾਡੇ ਕੀਰਤਨ ਜਿਹੜੇ ਕਾਫੀ ਆਏ ਆ।
ਤੇ ਸੰਤਾਂ ਮਹਾਂਪੁਰਸ਼ਾਂ ਨੂੰ ਕਹਿੰਦੇ ਆ ਜੀ ਅੱਜ ਗੋਲਡ ਮੈਡਲ ਨਾਲ ਵੀ ਸਨਮਾਨ ਕੀਤਾ ਗਿਆ ਜੀ, ਉਹਦੇ ਬਾਰੇ ਵੀ ਦੱਸ ਦਿਓ ਮਾੜਾ ਸੰਗਤ ਨੂੰ।
ਦੇਖੋ ਜੀ, ਕਮੇਟੀ ਵੱਲੋਂ ਤਿੰਨ ਫੁੱਲ ਜੋ ਵੀ ਆ ਮਹਾਂਪੁਰਸ਼ਾਂ ਨੂੰ ਅਸੀਂ ਹਰ ਸਾਲ ਤਾਂ ਬਹੁਤ ਨਹੀਂ ਕੁਛ ਆਦੇ, ਹਰ ਸਾਲ ਜੋ ਵੀ ਆਪਣੇ ਤਿੰਨ ਫੁੱਲ ਸੰਗਤ ਦੇ ਵਿੱਚੋਂ ਮਹਾਰਾਜ ਜੀ ਨੂੰ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਹੋਰ ਵੀ ਮਹਾਂਪੁਰਸ਼ਾਂ ਨੂੰ ਜਿਸ ਤਰ੍ਹਾਂ ਵੀ ਆ ਵਸਤਰਾਂ ਨਾਲ ਜੋ ਵੀ ਉਹਨਾਂ ਦਾ ਵੀ ਹਰ ਸਾਲ ਸਨਮਾਨਿਤ ਕੀਤਾ ਜਾਂਦਾ ਹੈ।
ਤੇ ਕਿਸ ਤਰ੍ਹਾਂ ਦੇ ਜਿਹੜੇ ਆ ਸਾਰੇ ਸਮਾਗਮ ਦੇ ਵਿੱਚ ਪ੍ਰਬੰਧ ਰਹੇ ਆ ਜੀ, ਉਹ ਵੀ ਦੱਸ ਦਿਓ।
ਦੇਖੋ ਜੀ, ਪ੍ਰਬੰਧ ਮਹਾਂਪੁਰਸ਼ਾਂ ਦੇ ਬਹੁਤ ਵਧੀਆ ਰਮਾਇਣ ਹੋਏ ਆ। ਕੋਈ ਕਮੀਆਂ ਰਹਿ ਜਾਂਦੀਆਂ, ਉਹਨੂੰ ਆਉਣ ਵਾਲੇ ਸਮੇਂ 'ਚ ਜ਼ਰੂਰ ਦੂਰ ਕੀਤਾ ਜਾਵੇ।
ਆਈਆਂ ਹੋਈਆਂ ਸੰਗਤ ਨੂੰ ਕੀ ਬੇਨਤੀ ਕਰਦੇ ਹੋ?
ਆਈਆਂ ਸੰਗਤਾਂ ਦਾ ਅਸੀਂ ਤਾਂ ਇਹੋ ਹੀ ਆ, ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਕਮੇਟੀ ਵੱਲੋਂ। ਹਰ ਸਾਲ ਤਰ੍ਹਾਂ ਇਸ ਸਾਲ, ਅਗਲੇ ਸਾਲ ਵੀ ਇੱਦਾਂ ਹੀ ਵੱਧ ਤੋਂ ਵੱਧ ਪਹੁੰਚਣ ਜੀ। ਠੀਕ ਹੈ ਜੀ, ਕੋਈ ਕਮੀਆਂ ਪੇਸ਼ੀਆਂ ਰਹਿ ਜਾਣ ਤਾਂ ਉਹਨੂੰ ਅਸੀਂ ਜ਼ਰੂਰ ਅੱਗੇ ਤੋਂ ਸਹੀ ਕਰਾਂਗੇ ਦੋਸਤੋ।
ਠੀਕ ਹੈ।